ਦੋ ਦਿਨ ਹੋਇਆ ਇਹ ਚੱਲੇ ਨੂੰ, ਹੁਣ ਦੱਸ ਦਈਏ ਨਾ
ਚੱਕਰੀ ਲੋਟ ਆਉਂਦੇ।
ਕਰਦੇ ਅੱਜ ਚੱਕਰ ਲੋਡ ਕਰਦੇ ਆ। ਮੋਹਣੀ ਆਇਆ ਅੱਜ, ਕਹਿੰਦੇ ਚੱਕਰ ਲੋਡ ਕਰਨੀ ਆਇਆ। ਇਹ ਨਹੀਂ ਚੱਲਣਾ ਓਏ। ਮੈਂ ਇੱਥੇ ਲਾ ਕੇ ਦੇਖਦਾ ਉਹ ਤੇਰੀ ਉਹ ਭੈਣ ਗੇਰ ਪੈ ਗਿਆ ਓਏ। ਓਏ ਆ ਸਹੀ ਨਹੀਂ ਹੈਗਾ ਲਾ ਪਲਾਸਟਰ ਦਾ। ਚੱਲ ਪਿਆ ਚੱਲ ਪਿਆ ਓਏ,
ਹੱਥੀਂ ਕਿਰਤ ਕਮਾਈਆਂ, ਗੁਰਾਂ ਸਿਖਾਈਆਂ।
ਸੌ ਘੰਟੇ ਤੱਕ ਇਹਨੇ ਇਹੀ ਕੋ ਕਰਨਾ। ਤਾਂ ਇਹਨਾਂ ਨੂੰ ਭੈਣ ਲਾਇਆ ਵੀ ਚੱਲ ਹੁਣ ਖਾ ਲੂ ਜਿਹੜਾ ਖਾਣਾ,
ਬੜਾ ਸਰੀਰ ਸਰੀਰ ਗੱਲੂ ਗਾਂ ਜਾ ਕੇ ਇਹਦਾ।
ਮੁੜ ਕੇ ਫਿਰ
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਹਨੂੰ ਕਿਹਾ ਤਾਂ ਹੈਗਾ ਜੀ ਵੇਚ ਦੇ।
ਵੇਚ ਦੇਣਾ ਬਸ, ਆਪਾਂ ਨਵਾਂ ਲਿਆਵਾਂਗੇ ਹੁਣ।
ਦੋ ਦਿਨ ਹੋਇਆ ਇਹ ਚੱਲੇ ਨੂੰ, ਹੁਣ ਦੱਸ ਦਈਏ ਨਾ
ਚੱਕਰੀ ਲੋਟ ਆਉਂਦੇ।
ਕਰਦੇ ਅੱਜ ਚੱਕਰ ਲੋਡ ਕਰਦੇ ਆ। ਮੋਹਣੀ ਆਇਆ ਅੱਜ, ਕਹਿੰਦੇ ਚੱਕਰ ਲੋਡ ਕਰਨੀ ਆਇਆ।
ਕੋਈ ਕਹਿੰਦਾ ਵੀ ਸਾਡਾ ਚੱਕਰ ਪੂੜੀਆਂ ਦਾ ਢੇਰ ਲਾ
ਹੁਣ ਚੱਲੂ ਸਹੀ। ਕਿਹੜੀ ਪਾਤੀ ਬੋਲੀ ਹੁਣ?
ਹੈ।
ਆਹ ਪਾਤੀ ਦਸ ਦੀ। ਆਹ ਕਿੰਨੇ ਦੀ ਆ? ਸਤਾਰਾਂ ਦੀ।
ਸਾਰਾ ਦਸ ਪਾਤੀ ਉਹਦਾ,
ਅੱਛਾ, ਪਹਿਲਾਂ ਨੌ ਨਾਲ ਸੀ।
ਪਹਿਲਾਂ ਨੌ ਸੀ।
ਆਹ ਝੋਟੇ ਮਗਰ ਜਿਹੜੀ ਮਰਜ਼ੀ ਪਾ ਲੈਂਦੇ ਆ, ਵਧੀਆ ਚੱਲੀ ਜਾਂਦਾ ਜੀ। ਬਸ ਇੱਕ ਥੋੜਾ ਮੁੜਨ ਕਰਕੇ ਚੱਕਰ ਪੈ ਗਿਆ ਵੀ ਪ੍ਰੈਸ਼ਰ ਨਹੀਂ ਹੈਗਾ, ਮੁੜਦਾ ਘੱਟ ਆ।
ਸਹੀ ਗੱਲ ਆ, ਨਹੀਂ ਤਾਂ
ਹੋਰ ਉਹ ਲੱਖੇ
ਉਹ ਲਖਾ ਤੂੜੀ ਬਣਾਈਏ,
ਲੱਖਾ ਨਹੀਂ ਉਹ ਕਰਦਾ, ਲੱਖਾ ਦਾ ਤੁਸੀਂ ਘੱਟ ਬਣਾਉਂਦੇ ਹੋ ਟਰਾਲੀਆਂ।
ਉਹ ਤੂੜੀ ਬਣਾਈਏ ਹੈ।
ਉਹ ਇਹਦਾ ਕਹਿੰਦਾ ਘੱਟ ਬਣਾਉਂਦੇ ਹੋ ਤੁਸੀਂ।
ਉਹ ਦੇਖ ਤਾਂ ਲਾ ਕੇ ਜਗਿਆਲਾ ਮਾਰਦਾ।
ਹੈਂ ਚੱਲ ਚਲਾ, ਵੈਲਡਿੰਗ ਲੱਗਾ ਯਾਰ ਕਰਨ ਹੈ।
ਹੈਲੋ,
ਜਦੋਂ ਜੀ ਕਰਿਆ ਉਹ ਜਾਏ ਨਾ, ਜਾਏਗਾ ਜਾਏ। ਇੱਥੇ ਕੀ ਆ, ਇੱਥੇ ਕੋਈ ਨਹੀਂ ਹੈਗਾ, ਇੱਥੇ ਤਾਂ ਉਹੀ ਮਿੱਟੀ ਘੱਟਾ।
ਉਹ ਪਾਣੀ ਪਾਓ ਕਰਾ।
ਪਾਣੀ ਪਾਓ, ਗੀਜ਼ਰ ਚਲਾਉਣਾ
Johndeere ਕਿਵੇਂ ਚੱਲਦਾ ਹੁਣ ਮਸ਼ੀਨ ਤੇ, ਇਹਦੇ ਬਾਰੇ ਦੱਸ ਦਿਓ।
ਹੈ। ਇਹਦੇ ਬਾਰੇ ਦੱਸਣ ਲੱਗਿਆ ਹੁਣ, ਅਜੇ ਚੱਕਰ ਚੁੱਕਰ ਹੀ ਨਹੀਂ ਮਿਲ ਰਿਹਾ ਯਾਰ, ਤਿੰਨ ਦਿਨ ਹੋ ਗਏ।
ਸੱਤ ਦਾ ਚੱਕਰੀ ਨਹੀਂ ਲੋਟ ਆਉਂਦੇ ਦੀ ਮਾਂ ਨੇ ਥੱਬਾ ਪੂੜੀਆਂ ਦਾ ਲਾਤਾ।
ਨਹੀਂ, ਮਸ਼ੀਨ ਦੀ ਬੱਸ ਕਰਾਈ ਵੀ
ਰੋਜ਼ ਦੋ ਤਿੰਨ ਪੁੜੀਆਂ ਚੱਕ ਲਿਆਉਂਦੇ, ਜਿਹੜੀ ਫਿੱਟ ਆ ਜਾਂਦੀ ਦੇਖ ਪਾ ਕੇ ਦੇ ਲੈਂਦੇ ਆ, ਦੂਜੇ ਦਿਨ ਫੇਰ ਬਦਲ ਲੈਂਦੇ ਆ।
ਨਹੀਂ। ਮਸ਼ੀਨ ਕੀ ਕਹਿੰਦੀ ਕਹਿੰਦੀ ਹੱਥ ਜੋੜਦੀ ਆ ਮਸ਼ੀਨ।
ਹੈ ਉਹ ਮਸ਼ੀਨ ਚੱਕਰ ਬਾਹਲੇ ਨੇ ਯਾਰ।
ਮਸ਼ੀਨ ਨਹੀਂ, ਉਹ ਇਹਦਾ ਕਰੰਟ ਕਰੋੜ ਦਾ ਨਹੀਂ ਪਤਾ, ਖਿਆਲ ਰੱਖੀ।
ਚੱਲ ਪਿਆ
ਨਹੀਂ ਮਾਰਾ ਪਤਾ ਥੋੜੀ ਆ ਭੈਣ ਦਾ ਯਾਰ, ਸਾਲ ਮਗਰੋਂ ਤਾਂ ਵਰਤੇ ਆਪਾਂ।
ਹਾੜੀ ਹਾੜੀ ਤਾਂ ਹਾੜੀ ਜੀ ਆ ਕੇ ਬਦਲਣਾ, ਸੌਣੀ ਮਹੀਨੇ ਵਾਲਾ ਕੰਮ ਹੈ ਨਹੀਂਗਾ।
ਚੱਲ ਪਿਆ
ਬਾਜ ਆਉਂਦੀ ਆ। ਹਾਂ
ਆ ਹੁਣ ਮਾਰ ਕੇ ਦੇਖ ਚੰਗਿਆੜਾ।
ਪੱਖਾ ਖੜ ਗਿਆ ਇਹਦਾ।
ਨਹੀਂ ਭਾਈ,
ਉਹਦਾ ਗੀਤ ਗਾਉਂਦਾ ਪੂਰੇ।
ਇੱਧਰ
ਅਰਥ ਉਰਥ ਦੇ ਕੇ ਹਲਾ ਕੇ ਉਹ ਤੇ ਲਾ ਕੇ ਦੇਖ ਇਹਨੂੰ ਅਰਥ ਜਾ ਮੜਾ।
ਦੇ ਪੁੱਛ ਲੈਣਾ ਕੋਈ। ਇੱਧਰ ਹੀ ਆਇਆ ਓਏ, ਆਪਣਾ ਆ ਕਿੱਥੇ ਆ?
ਲਾ
ਲਾਸ ਇੱਧਰ ਹੀ ਅਗਲੇ ਕੋਲ ਹੀ।
ਔਰ
ਨਾ ਉਹਦੇ ਕੋਲੇ ਲਾ ਕੇ ਲੈ ਜਾ ਮਨੀ।
ਇਹਦੇ ਕੋਲੇ
ਅਰਥ ਤਾਂ ਲੈ ਕੇ ਜਾ ਉਹਦੇ ਕੋਲੇ, ਅਰਥ ਨਹੀਂ ਲੱਗਦਾ ਹੁਣ। ਜਨਾਲ ਤਾਂ ਲੱਗੀ ਪਈ ਉਹਨੂੰ। ਇਹਨੂੰ ਦੇਖ ਲਾ ਕੇ ਜੇ ਮੈਂ ਰੰਗ ਦਾ ਹੋਇਆ ਪਿਆ ਦੇਤੀ ਕਹਿ ਜਾ।
ਚੱਲਦਾ ਨਹੀਂ
ਸਿੱਧੀ ਤਾਰ ਤੇ ਲਾ ਕੇ ਦੇਖ ਲੈ।
ਪੱਖਾ ਜਿਹਾ ਤਾਂ ਚੱਲਿਆ ਨਹੀਂ ਇਹਦਾ।
ਪੱਖਾ ਤਾਂ ਲਾਇਆ ਹੋਇਆ ਤਾਰ, ਬਣੀ ਨੀ ਗੱਲ।
ਤਾਂ ਦੂਜੀ ਧਰ ਕੇ ਦੇਖ ਲਾ।
ਆ ਹੁਣ ਦੇਖ, ਹੁਣ ਦੇਖ,
ਨਹੀਂ, ਜਿਹੜਾ ਚੱਲਣਾ ਹੈ।
ਹੈ।
ਚੱਲ ਲਾ ਗਿਆ ਦੇ ਕੇ ਤੇ ਅੱਗਰਾਂ ਇੰਨੀਆਂ ਲਾਟਾਂ ਮਾਰਦਾ ਸੀ।
ਅੱਗੇ ਤਾਂ ਭੈਣ ਦਾ ਯਾਰ ਧਰ ਨਹੀਂ ਦਿੰਦਾ ਜੀ। ਤਾਰ ਦੇਖਾਂ ਉਲਟਾ ਕੇ
ਨਹੀਂ, ਤਾਰ ਦਾ ਕੋਈ ਚੱਕਰ ਨਹੀਂ ਹੈਗਾ ਯਾਰ।
ਤਾਰ ਤਾਂ ਸਹੀ ਆ, ਤਾਰ ਤਾਂ ਨੇ ਕਰੰਟ ਦਾ ਹੀ ਉਹ ਕਰਨਾ।
ਪਲਾ ਕਿੱਥੇ
ਆਹ ਦੇ ਪਿਆ ਉਹਦੇ ਪੈਰਾਂ 'ਚ ਪਿਆ ਮੋਨੀ।
ਚੱਲ ਲਾ ਤਾ ਤਾਰਾ ਲਾ, ਚੱਲੂ ਯਾਰ।
ਹੈ?
ਨਹੀਂ ਤਾਰ
ਲੈ ਪਲਾਤ ਦੇ ਮਾੜਾ ਚੱਲ ਉਹ ਕਰ ਲੈ ਯਾਰ, ਲਾ ਦੇ ਯਾਰ।
ਘੁੱਟ ਕੇ ਰੱਖੀ ਇਹਨੂੰ ਐ ਮਾਰ।
ਮੰਨਦਾ ਨਹੀਂ ਹੁੰਦਾ ਤੂੰ ਇਹ। ਕਰੰਟ ਕਰੰਟ ਤਾਂ ਨਹੀਂ ਮਾਰੂ।
ਨਹੀਂ ਮਾਰੂ ਕਰੰਟ, ਤਾਂ ਦਾ ਕਹਿਣਾ ਮੈਂ ਖਿਆਲ ਰੱਖੀ। ਇਹਨੂੰ ਕੀ ਪਤਾ ਭੈਣ ਦਾ ਯਾਰ, ਲਾਕਡਾਊਨ ਵੇਲੇ ਦਾ ਚਲਾਇਆ ਹੋਇਆ ਇਹ
ਹਲੇ ਭੈਣ ਪਹਿਲਾਂ ਤੂੰ ਤਾਰ ਹੀ ਲਾ, ਤਾਰ ਹੀ ਲਾ ਦੇ ਇਧਰੋਂ ਫੇਰ ਦੇ ਦੇ।
ਹੈ।
ਮੇਰੀ ਅੱਗੇ ਢੂਈ ਦੌੜਦੀ ਆ
ਬਾਕੀ ਸਰੀਰ ਭਾਰਾ ਇੰਨਾ, ਇਹਦਾ ਤਾਂ ਪਤਾ ਵੀ ਨੀ ਲੱਗਣਾ। ਚੱਲ ਮਾੜੇ ਮੋਟੇ ਦਾ ਤਾਂ ਤਗੜਾ
ਹੈ। ਤੇ ਤੂੰ ਕਿਵੇਂ ਲਈ ਜੋ ਕਰੀ ਹੁਣ ਅਰਥ ਤਾਂ ਹੈ ਨਹੀਂਗਾ।
ਚਲੋ
ਚੱਲ ਲਾ ਕੇ ਦੇਖ ਇਹਨੂੰ, ਇਹ ਨਹੀਂ ਚੱਲਣਾ ਓਏ। ਮੈਂ ਇੱਥੇ ਲਾ ਕੇ ਦੇਖਦਾ ਉਹ ਤੇਰੀ ਉਹ ਭੈਣ ਕਿਹੜਾ ਗੇਰ ਪੈ ਗਿਆ ਓਏ। ਆ ਸਹੀ ਨਹੀਂ ਹੈਗਾ, ਲਾ ਪਲਾਸਟਰ ਦਾ। ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਹੁਣ ਬੰਦ ਕਰਕੇ ਇਹਨੂੰ ਲਵੇ ਅਰਥ ਵੀ ਲਾ।
ਉਹ ਇਹ ਤੋਂ ਹੀ ਰੱਖ ਲਓ ਕੋਈ ਐ ਚੀਜ਼।
ਉਹ ਲੈ ਰਹਿਣ ਦੇ, ਕੋਈ ਸਰੀਆ ਲਾ ਲਾ।
ਲਾ ਲੈਂਦੇ ਆ। ਚੱਲ ਨਾਲੇ
ਉਹ ਆਈ ਲਈ ਇਹਦਾ ਹੋਲਡਰ ਦਾ ਹੀ ਚੱਕਰ ਸੀ ਹਨਾ, ਹੋਲਡਰ
ਚੱਲ ਨਾਲੇ ਹਰਮਨ ਦੇ ਲੋਟ ਆ ਜੂ ਹੁਣ ਇਹ ਬਾਅਦ ਚ।
ਉਹ ਇਹਦੀ ਸਪਾਰਕ ਜੀ ਲੱਗੀ ਆ।
ਹੈ। ਉਹ ਇਹ ਲੋਡ ਵਾਲਾ ਚਾਹੇ ਹਰੇਕ ਨਹੀਂ ਚਲਾ ਸਕਦਾ ਇਹਨੂੰ। ਇਹਦਾ ਗਲੀਆਂ ਕੱਢ ਦਾ ਭੈਣ ਦਾ
ਕਿਹਨੂੰ ਇਹ
ਤਬੜਾ
ਕਰੰਟ ਪਾਉਣਾ ਹੁਣ ਜਿਹੜੇ ਚੱਲਦਾ ਮੈਂ ਨਹੀਂ ਪਤਾ ਤੇ ਕਿਹੜੇ ਤੇ ਚੱਲਦਾ, ਕਿੰਨੇ ਤੱਕ ਚੱਲੂਗਾ
ਚੱਲ ਬਿਲਡਿੰਗ ਦਾ ਕੰਮ ਸਿਖਾਉਣਾ ਬੰਦੇ ਨੂੰ ਆਪਾਂ।
ਇਹ ਸਰਵ ਵੱਧ ਹੋਊ ਇਹ ਚ।
ਹੈ।
ਹੈ ਬਾਈ, ਹੈ ਸਾਹਿਬ, ਬਿਲਡਿੰਗ ਦਾ ਕੰਮ
ਇਹ ਸਰਵ ਵੱਧ। ਹਾਂਜੀ,
ਬਿਲਡਿੰਗ ਇਹ ਤਾਂ ਕਹਿੰਦਾ ਕਹਿੰਦਾ ਮੇਰੇ ਵਾਲਾ ਲੈ ਲਾ ਉਹ
ਰੱਖਿਆ ਤਾਂ
ਇਹ ਦੋ ਘੰਟੇ ਲਵਾ ਦੇਗਾ ਯਾਰ ਇਹਨੂੰ ਬਿਲਡਿੰਗ ਸੈੱਟ ਮੈਂ ਪੁਰਾਣਾ ਬਿਲਡਿੰਗ ਸੈੱਟ ਪਿਆ ਉਹ ਦੇ ਦੇ।
ਬਿਲਡਿੰਗ ਸੈੱਟ। ਇਹ ਕਹਿੰਦਾ ਬਿਲਡਿੰਗ ਸੈੱਟ ਲੈ ਲਾ ਮੇਰੇ ਵਾਲਾ। ਇਹਦੇ ਵਾਲੀ ਬਿਲਡਿੰਗ ਸੈੱਟ ਲੈਂਦੇ ਆ, ਫਿਰ ਸਿੱਖਾਂਗੇ ਉਦੋਂ। ਉਹ ਮੈਂ ਉਹ ਜਿਹੜਾ ਦੂਜਾ ਇੱਕ ਬਾਹਲੀ ਵਧੀਆ ਬਿਲਡਿੰਗ ਨਹੀਂ ਕਰਦਾ, ਉਹ ਕਿੰਨੇ ਦਾ ਉਹ ਨਹੀਂ ਛੋਟਾ ਲੈ ਆਉਂਦੇ ਆ।
ਫੜ ਜਾ ਇੱਧਰ ਨੂੰ ਲਾਉਣਾ। ਲੈ,
ਹਾਂ ਯਾਰ, ਕੰਮ ਹੈ ਘਰੇ ਪੱਤੀਆਂ ਪੁੱਤੀਆਂ ਲਾਉਣੀਆਂ ਬਹੁਤ ਔਖੀਆਂ ਲੱਗਦੀਆਂ।
ਨਹੀਂ ਲਿਆਂਦਾ ਪਤਾ ਇਹਦਾ ਕਹਿੰਦੇ ਆਪਾਂ ਤੂਆ ਲਿਆਉਣਾ ਮੋਨੀ ਕੋਲੋਂ, ਇਹ ਕਹਿੰਦਾ ਮੈਂ ਨਵਾਂ ਲੈਣਾ ਵੱਡਾ,
ਮੈਂ ਤਾਂ ਇਹਨੂੰ ਐ ਕਹਿੰਦਾ ਜਿਹੜਾ ਬਾਹਲੀ ਵਧੀਆ ਬਿਲਡਿੰਗ ਕਰਦਾ ਉਹ ਕਿੰਨੇ ਦਾ ਆਊਗਾ?
ਉਹ ਜਿਹੜਾ ਲੇੜ ਭਰਦਾ
ਹਾਂ
ਉਹ ਤਾਂ ਕੀ ਕਰਨਾ,
ਹੂੰ ਉਹ ਸਖਾਲੀ ਬਿਲਡਿੰਗ ਵਧੀਆ ਹੋ ਗਿਆ ਕਰੂ ਉਹਦੇ ਨਾਲ।
ਟੱਚਾਂ ਟੱਚਾਂ ਹੀ ਲਾਉਣੀ ਆਉਂਦੀ ਨਹੀਂ ਤਾਂ।
ਉਹ ਤਾਰ ਜੀ ਵਾਲਾ ਕਰਨ, ਤਾਰ ਹੀ ਨਿਕਲੀ ਜਾਉ।
ਆ ਤਾਰ ਜੀ ਵਾਲਾ।
ਆਹ ਉਹ ਲੋਟ ਨਹੀਂ ਹੈਗਾ।
ਓਏ ਹੋ ਤੇ ਰੱਖ ਓਏ।
ਬਸ ਬਣ ਗਈ ਗੱਲ।
ਟਾਂਕਾ ਮਾਰ ਲਾ।
ਮਾਰ ਲਾ ਟੰਗ ਰਾੜ ਨੂੰ ਕੀ ਆ, ਆਪਾਂ ਉਹ ਪਾ ਗ੍ਰਾਈਂਡਰ ਫੇਰ ਦਾਂਗੇ ਬਾਜੋ।
ਉਧਰ ਪਾਣੀ
ਉਹ ਪਾਣੀ ਰੱਖ ਕੋਲੇ, ਲੈ ਪਾਣੀ ਲਿਆ ਯਾਰ, ਬਾਲਟੀ ਦੇ ਡੱਬਾ ਲਿਆ।
ਉਹ ਇਹਨੂੰ ਪਾਪਾ ਨੇ ਕਿਹਾ ਤਾਂ ਜੀ, ਉਹ ਕਿੱਧਰ ਲੈ ਗਿਆ? ਹੌਲੀ ਹੌਲੀ ਚੱਲਣਾ ਜੀ ਇਹਨੇ। ਹੁਣ ਹੁਣ ਪੂਰੇ ਚੱਕਰ ਸਹੀ ਕਰਦੇ ਯਾਰ, ਇੱਕ ਬਟਾ ਛੇ ਵਾਲੇ।
ਪਾਣੀ ਲੈ ਕੇ ਨਹੀਂ ਆਏ
ਪਾਣੀ ਗਲਾਸ ਭਰ ਕੇ ਪਾਵਾਂ?
ਉਹ ਨਹੀਂ, ਇੱਥੇ ਰੱਖ ਲੈਣਾ।
ਹੂੰ ਗਿੱਲੀ ਬੋਰੀ ਲਾ ਦੇਣਾ, ਗਲੀਜ ਗਲੂਜ ਹੀ ਆ ਨਾ ਵੀ ਸਾਲਾ ਗਲੀਜ ਨਾ ਹੋ ਜਾ।
ਆ ਵੀ ਹੋਇਆ ਭੈਣ ਯਾਰ, ਰਾੜ ਹੀ ਸਿੱਟਤੀ ਹੁੰਦਾ।
ਬਾਜਾ ਕਿਤੇ ਹੋਰ ਹੀ ਆਉਂਦੀਆਂ
ਉਹ ਯਾਰ ਰਾੜ ਫੜ ਕੇ ਰੱਖੋ ਓਏ।
ਯਾਰ। ਤਾਂ ਸਹੀ ਆ, ਲੱਗੀ ਤਾਂ ਹੋਈ ਆ।
ਇਹ ਤਾਂ ਵੇਟ ਗਈ।
ਨਹੀਂ ਲੱਗੀ ਹੋਈ ਆ, ਉਹੀ ਰੌਲਾ ਬੜਾ ਪਾਉਂਦੇ ਆ।
ਉਹ ਨਹੀਂ ਹੱਲਿਆ ਯਾਰ, ਮੈਂ
ਹੈਂ
ਬੁੱਢੇ ਬੰਦੇ ਲੋਡ ਪਾਇਆ ਸੀ ਚੈਂਗੇ ਹੀ
ਤਾਂ ਉਧਰੋਂ ਲੈ ਗਈ ਪਰਲੇ ਪਾਸਿਓਂ।
ਜਾ ਲਾ ਕੇ
ਇਹਦਾ ਸਾਲ ਲੱਗਦਾ ਭੈਣ ਦਾ ਯਾਰ ਅਰਥ
ਚੱਲ ਪਿਆ
ਫੇਰ ਗਿਆ ਇੱਥੇ ਦੱਸ
ਰੱਖ।
ਭੈਣ ਦਾ ਇਹਦਾ ਉਹਦਾ ਮਗਰ ਪਲਾਸ
ਉਹ ਬਿਲਡਿੰਗ ਹੀ ਕਰ ਲਾ ਰਿਹਾ ਕਿ ਮਾੜਾ ਟਾਂਕਾ ਲਾ ਲਾ।
ਟਾਂਕਾ ਲਾਇਆ ਹੋਇਆ।
ਰੁਕ ਛੱਡ ਛੱਡ ਇਹਨੂੰ ਛੱਡੀ।
ਆਇਆ ਦੋਨਾਂ ਪਾਏ ਲਾ ਦੇ ਰਹਿਣ ਦੇ,
ਚੱਲ ਪਿਆ ਓਏ।
ਬਸ ਇੱਕ ਮਿੰਟ ਦਾ ਕੰਮ ਆ ਗਿਆ।
ਦੋਨਾਂ ਪਾਏ ਲਾ ਦੇ ਟਾਂਕਾ।
ਪਾਣੀ ਦਾ ਡੱਬਾ ਰੱਖੀ ਵਾਲੀ ਹੱਥ 'ਚ ਯਾਰ।
ਆਹ ਬਾਲਟੀ ਆ ਕੋਲੇ ਇਹਦੇ।
ਹਾਂ
ਨਿੰਦਰ ਪਹਿਲੀ ਟਰਾਲੀ ਭਰ ਵੀ ਲਿਆਇਆ।
ਭਰ ਲਿਆ ਪਹਿਲੀ ਟਰਾਲੀ ਬਾਹਰ ਰੋਕ ਜਾਈ ਰੂਗਾ ਆ ਗਏ ਅਸੀਂ ਵੀ।
ਹੂੰ ਅਮਰੀ
ਤਾਂ ਪੀਏ
ਚਾਹ ਦਾ
ਕੀ ਦਾ
ਆ ਕੇ ਚਾਹ ਪੀਤੀ ਆ ਮੈਂ ਭੈਣ ਚੋਦ ਇੱਧਰ
ਚਾਹ ਦਾ ਫਿਲਟਰ ਲਾਉਣਾ ਪੈਣਾ। ਉਹ ਲਾ ਦੇ ਤਾਰਾਂ ਹੁਣ ਜੇ ਹੋ ਗਈ ਬਿਲਡਿੰਗ। ਝੋਟਿਆ ਤੇਰਾ ਵੀ ਦਿਖਾਉਣੇ ਆ ਜ਼ੋਰ ਇੱਕ ਦਿਨ।
ਆ ਵੀ ਇਹ ਸਾਡੇ ਦਾ ਵੱਡਾ ਗਰੇਡਾ
ਆਹ ਦੇਖੋ ਪੁਲੀਆਂ ਦੇ ਲਾ ਦੇ ਢੇਰ, ਪੁਲੀਆਂ ਬੈਲਟਾਂ, ਆਹੀ ਕੁਝ ਚੱਲਦਾ।
ਆਪ ਉੱਥੇ ਜਾਣਾ ਜਿੱਥੇ ਰਾਤ ਸੀ ਰੋਟੀ ਖਾ ਲੋ।
ਹੁਣ ਮੋਨੀ ਪੂਰੇ ਚੱਕਰ ਸਹੀ ਹੋ ਜਾਣ ਬਾਈ, ਨਹੀਂ ਫਿਰ ਤੇਰੇ ਚੱਕਰ ਅਸੀਂ ਪੁੱਠੇ ਕਰ ਦੇਣੇ
ਤੁਹਾਡੇ ਚੱਕਰਾਂ ਦਾ ਭੈਣ ਚੱਕਰਾਂ 'ਚ ਪਾਇਆ ਪਿਆ।
ਹੈ।
ਉਹ ਤੁਹਾਡੇ ਚੱਕਰਾਂ ਦਾ ਸਾਨੂੰ ਚੱਕਰਾਂ 'ਚ ਪਾਇਆ।
ਇੰਨਾ ਵਾਲਾ ਜੱਗ ਆਹ ਲੈ ਵੜ।
ਪਲਾਸ ਕਿੱਥੇ ਆ? ਵੀਰੇ ਦਾ ਵੀ ਆ।
ਉੱਚੀ ਰੱਖਤਾ ਦੀ ਉੱਤੇ।
ਉਹ ਮਹਾ ਏਸੀ ਵਾਲੀਆਂ ਤਾਰਾਂ ਵੱਢ ਕੇ
ਚੱਲਦੇ ਆ ਲੈ ਕੇ ਇਹਨਾਂ ਨੂੰ ਮੋਟਰ ਤੇ, ਫਿਰ ਦਿਖਾਉਣੇ ਆ ਕੀ ਭਾਅ ਵਿਕਦੀ ਆ। ਤੇ ਨਾ ਲੋਟ ਆਇਆ ਆਹੀ ਪਾ ਲੈਣਾ ਓਏ।
ਆਉਣਾ ਹੀ ਕੋਈ
ਹੋਰ ਇਹ ਵਾਲਾ ਪ੍ਰੈਸ਼ਰ ਖੋਲ ਕੇ ਚਲਾ ਦਾਂਗੇ।
ਉਹੀ ਕਹਿੰਦਾ ਭੈਣ ਚੋਦ ਫੱਫਾ ਬੈਠਾ ਨਾ ਪਿਆ, ਹੁਣ ਤਾਂ ਬੱਸ ਹੋ ਗਈ। ਸੱਤ ਨਹੀਂ ਲੱਗੀ ਹੋਈ ਆ ਤੈਨੂੰ ਇੱਧਰ ਭਰ ਗਈ।
ਸੱਤਵੀਂ ਲੱਗੀ ਆ।
ਲੈ ਕੇ ਆਉਣਾ ਯਾਰ ਭੈਣ ਦਾ ਮੈਂ।
ਪੀ ਦੀ ਜਗ੍ਹਾ ਤੇ ਮੈਂ ਠੰਡੇ ਲੈ ਕੇ ਮੁੜਿਆ ਆ, ਯਾਰ ਮੇਰੇ ਫੇਰ ਨਹੀਂ ਰਿਹਾ।
ਹੂੰ, ਕਮਾਲ ਹੋ ਗਈ। ਪ੍ਰਸਾਦਾ ਪਾਣੀ ਤਿਆਰ ਹੈ ਜੀ। ਕੀ ਚੱਕਰ ਪੈ ਗਿਆ, ਕੱਪੜਿਆਂ ਦਾ ਬਾਹਰ ਹੋ ਗਿਆ। ਤਾਂ ਕਹਿੰਦੇ ਲਾਈਟ ਵੀ ਨਹੀਂ ਆਉਂਦੀ ਜਨਾਬ ਵੀ ਫਿਰਦੇ ਨੇ ਵਿੱਚ ਹੀ। ਟਰਾਲੀ ਸੱਤਵੀਂ ਭਰੀ ਆ। ਹੋ ਤੂੰ ਡੀਜ਼ਲ the can ਵੀ ਲਿਆ ਆ।
ਭੈਣ ਦਾ ਬਾਹਲਾ ਖਾਣ ਲੱਗ ਗਿਆ ਯਾਰ।
ਮੁੱਕ ਗਿਆ।
ਹੋਰ
ਬੱਲੇ ਉਹ ਤੇਰੇ ਹਿਸਾਬ ਨਾਲ ਤਾਂ ਕਰਦੀਆਂ ਲੈ ਹੋ ਗਈਆਂ ਕੰਬਾਈਨਾਂ ਫਰੀ।
ਇਸ ਆ ਇਸ ਹਿਸਾਬ ਨਾਲ ਤਾਂ
ਜੇ ਇਹਦਾ ਸੱਤ ਸੱਤਵੀਂ ਟਰਾਲੀ ਤੇ ਟੈਂਕੀ ਖਾ ਗਿਆ ਓਏ।
ਉਹੀ ਕਹਿੰਦੇ, ਇਸ ਹਿਸਾਬ ਨਾਲ ਤਾਂ ਹੋ ਗਿਆ ਪੂਰਾ।
ਹੂੰ, ਲੈ ਲਈ ਹੋਰ ਕੀ। ਸੱਤਵੀਂ ਟਰਾਲੀ ਆ, ਮੈਂ ਜੋ ਟੈਂਕੀ ਡੀਜ਼ਲ ਦੀ ਖਾ ਗਿਆ। ਸਪਾਰ
ਐਸਾ ਤੂੰ ਉਹ ਉਹ ਪੀ ਲਾ, ਠੰਡਾ ਪੀ ਲਾ ਜਾ। ਘਟਾਇਆ ਸੌ ਘੰਟੇ ਤੱਕ ਇਹਨੇ ਇਹੀ ਕੋ ਕਰਨਾ। ਤਾਂ ਇਹਦਾ ਇਹਨੂੰ ਭੈਣ ਨਾਲ ਲਾਇਆ ਵੀ ਚੱਲ ਹੁਣ ਖਾ ਲੂ ਜਿਹੜਾ ਖਾਣਾ,
ਬੜਾ ਸਰੀਰ ਸਰੀਰ ਖੁੱਲੂ ਗਾਂ ਜਾ ਕੇ ਇਹਦਾ।
ਮੁੜ ਕੇ ਫਿਰ ਗਾਹਾਂ ਤਕਲੀਫ ਹੋਊਗੀ।
ਹੁਣ ਇਹਦਾ ਸਰੀਰ ਖੁੱਲ ਗਿਆ, ਹੋ ਇਹਦਾ ਹੋ ਗਿਆ ਕੱਪੜਿਆਂ ਤੋਂ ਬਾਹਰ, ਟਰੈਕਟਰ ਨਹੀਂ ਹੋ ਰਿਹਾ ਅਜੇ।
ਟਰੈਕਟਰ ਨਹੀਂ ਆਣੇ ਸਾਲਾ ਕੱਪੜਿਆਂ ਤੋਂ ਬਾਹਰ ਹੋ ਗਿਆ।
ਉਹ ਵਾਹ ਜੀ ਵਾਹ, ਸਾਰਾ ਕੰਮ ਝੀਲੇ ਤੋਂ। ਮੈਂ ਕਹਿੰਦਾ ਦੋ ਚਾਰ ਦਿਹਾੜੀਆਂ ਸਵਰਾਜ ਨਾਲ ਨਾ ਲਾ ਲਈਏ ਹੈ।
ਇਹ ਆ ਝੋਟਾ, ਇਹ ਆ ਝੋਟਾ, ਇਹ ਆ ਆਪਣਾ ਕੀ ਕਹਿੰਦੇ ਹੁੰਦੇ ਨੇ ਉਹਨੂੰ, ਭੁੱਖਾ ਸ਼ੇਰ।
ਸਵਰਾਜ ਐ ਭੁੱਖਾ ਦੇ ਰਜਾਉਣ ਲੱਗੇ ਆ ਪਾ ਪਾ ਕੈਨਾ।
ਉਹੀ ਕਹਿੰਦੇ ਭੁੱਖਾ ਸ਼ੇਰ ਆ ਇਹ।
ਦੋ ਕੁ ਦਿਹਾੜੀਆਂ ਮੈਂ ਕਹਿੰਦਾ ਗਾਹਾਂ ਕੰਮ ਇਹ ਚੱਲੇ, ਦੋ ਦਿਹਾੜੀਆਂ ਸਵਰਾਜ ਨਾਲ ਲਾ ਲਿਆ ਕਰਾਂਗੇ, ਦੋ ਇਹਦੇ ਨਾਲ।
ਬਥੇਰਾ ਤੇ ਐਸਾ ਪੇਟ ਹੈ ਤੇਰਾ, ਭਰਦਾ ਹੀ ਨਹੀਂ ਹੁਣ।
ਜਿਤਨਾ ਵੀ ਖਾਏ ਭੂਖਾ ਹੀ ਰਹਤਾ ਹੈ।
ਇੱਕ ਦੇ ਕਹਿਣ ਹੋਰ ਆਊਗੀ।
ਤਾਂ ਕਿਤੇ ਗੱਡੀ ਚੱਲਣੀ ਆ, ਤਾਂ ਕਿਤੇ ਨੇ ਤੇਰਵੀਂ ਟਰਾਲੀ ਤੱਕ ਪਹੁੰਚਣਾ
ਹਾਂ ਤਾਂ ਓਏ ਸਾਲਾ ਇਹਨੂੰ ਨਾ ਅਸਲ ਦੇ ਵਿੱਚ ਟੈਂਕੀ ਭਰੀ ਦੀਂਦੀ ਆ ਘਰੇ।
ਹੈ। ਆ ਘਰੇ ਦੀ ਨਹੀਂ ਇਹਨੂੰ ਵੀ ਵੱਡੀ ਟੈਂਕੀ ਵੀ ਉਹਦੇ ਭਰ ਭਰ ਇਹਨੂੰ ਇਹਨੂੰ ਪਤਾ ਲੱਗ ਗਿਆ ਵੀ ਘਰੇ ਤੇਲ ਦੇ ਖੂਹ ਨੇ, ਭਰ ਭਰ ਕੇ ਪਾਈ ਚੱਲ।
ਹਾਂ ਵੀ ਆ ਭੈਣ ਚੋ ਵੱਡੀ ਟੈਂਕੀ ਚ ਤੇਲ ਵੀ ਇਹ ਕਿਹੜਾ ਸਾਲਾ ਪੰਪ
ਪੀ ਲੈ ਪੀ ਲੈ ਪੁੱਤ, ਜਿੰਨਾ ਪੀ ਸਕਦਾ, ਤੇਰਾ ਮਾਲਕ ਬਹੁਤ ਰਿਚ ਆ, ਜਿੰਨਾ ਤੇਲ ਪੀਣਾ ਪੀ ਬੁੱਗੇ।
ਹਾਂ ਸਹੀ ਗੱਲ ਆ।
ਦਾਣੇ ਤੇ ਲਾ ਦੇ ਢੇਰੀ ਓਏ। ਆਓ ਉੱਠ ਗਏ ਸਰਕਾਰ।
ਤੇ ਤੂੰ ਇੱਕ ਕਿਹਾ ਇੱਕ ਮੁੜ ਕੇ ਡੇਢ ਕਿੱਲੇ ਚ ਕਿਵੇਂ ਛੱਡੀ?
ਕਾਟ ਕਾਟ
ਡੇਢ ਡੇਢ ਕਰਕੇ ਭਰ ਦਿੰਦਾ। ਜਿੱਥੇ ਤੈਂ ਕਿਹਾ ਉੱਥੇ ਹੀ ਛੱਡਿਆ ਆ ਭੈਣ ਦਾ ਯਾਰ। ਹੋਰ ਹੁਣ ਅੱਜ ਜੇ ਤਿੰਨ ਕਿੱਲਿਆਂ 'ਚ ਪਾਣੀ ਫਿਰ ਗਿਆ, ਉਹਦੇ ਉੱਪਰ ਤੇ ਆ ਪੱਟੀਆਂ ਦੇ ਪਾਣੀ ਆ ਜਾਊਗਾ। ਗੱਲ ਸਮਝ ਆ ਗਈ? ਕੱਲ ਨੂੰ ਢਾਈਆਂ ਕਿੱਲਿਆਂ 'ਚ ਛੱਡ ਦੂੰਗਾ, ਢਾਈਆਂ ਕਿੱਲਿਆਂ ਦਾ ਪੱਟੀਆਂ ਦਾ ਪੂਰਾ ਹੋ ਜਾਊਗਾ, ਫਿਰ ਡੇਢ ਕਿੱਲੇ ਚੱਲਦਾ ਤਾਂ ਦੇਖੇ।
ਕਾਟ। ਆਪਾਂ ਗਰਦ ਦੇ ਵਿੱਚ ਕਿੱਧਰ ਫਿਰਦੇ ਆ?
ਆਹ ਗੱਲ।
ਓਏ, ਕਿੱਧਰ ਫਿਰਦੇ ਆ ਗਰਦ 'ਚ?
ਦੋ ਦਿਨ ਤਾਂ ਲਾਈਟ ਨਹੀਂ ਆਇਆ, ਦੋ ਦਿਨ ਮੋਟਰ ਨੇ, ਤਿੰਨ ਦਿਨ ਮੋਟਰ ਨੇ ਕਰ ਲਿਆ, ਅੱਜ ਆ ਕੇ ਮੋਟਰ ਚਲਾਈ।
ਪਤਾ ਨਹੀਂ ਸਾਨੂੰ ਹੈ। ਕਿਹਨੇ ਜਿੱਦ ਕਰੀ ਉਰੇ ਆਉਣ ਦੀ? ਹਰਗੁਣ, ਗੁਰਮਨ ਕਿੱਥੇ ਆ?
ਹੁਣ ਸਹੀ ਗੱਲ।